ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮਸੀਕਿਊ। ਹਰ ਇੱਕ ਐਮਸੀਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਨੰਬਰ ਇੱਕ, ਹਾਲ ਹੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਭਾਰਤ ਦੇ ਸਭ ਤੋਂ ਵੱਡੇ ਸਮੁੰਦਰੀ ਪੁਲ ਦਾ ਉਦਘਾਟਨ ਕੀਤਾ, ਇਸ ਦਾ ਨਾਮ ਕੀ ਹੈ? ਹਾਂਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਭਾਰਤ ਦੇ ਸਭ ਤੋਂ ਵੱਡੇ ਸਮੁੰਦਰੀ ਪੁਲ ਦਾ ਉਦਘਾਟਨ ਕੀਤਾ, ਜਿਸ ਦਾ ਨਾਮ ਆ Atal Setu. Option number B is the right answer, Atal Setu. Important point ਤੋਂ ਸਮਝ ਲੈਂਦੇ ਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਤਾਰਾਂ ਹਜ਼ਾਰ ਅੱਠ ਸੌ ਚਾਲੀ ਕਰੋੜ ਰੁਪਏ ਦੀ ਲਾਗਤ ਨਾਲ ਬਣਾਏ ਗਏ ਅਟਲ ਬਿਹਾਰੀ ਵਾਜਪੇਈ ਸੇਵਰੀ ਨਹਾਵਾ ਅਟਲ ਸੇਤੂ ਦਾ ਉਦਘਾਟਨ ਕੀਤਾ। ਭਾਰਤ ਦਾ ਸਭ ਤੋਂ ਲੰਬਾ ਪੁਲ, ਜੋ ਕਿ ਸਭ ਤੋਂ ਵੱਡਾ ਸਮੁੰਦਰੀ ਪੁਲ ਵੀ ਹੈ, ਇਹ ਦੱਖਣੀ ਮੁੰਬਈ ਤੋਂ ਨਵੀਂ ਮੁੰਬਈ 'ਚ ਨਹਾਵਾ ਸੇਵਾ ਨਾਲ ਜੋੜਦਾ ਹੈ। ਛੇ ਲੇਨ ਦਾ ਟਰਾਂਸ ਹਾਰਬਰ ਪੁਲ ਇੱਕੀ ਪੁਆਇੰਟ ਅੱਠ ਕਿਲੋਮੀਟਰ ਲੰਬਾ ਅਤੇ ਸੋਲਾਂ ਪੁਆਇੰਟ ਪੰਜ ਕਿਲੋਮੀਟਰ ਲੰਬਾ ਸੀ ਲਿੰਕ ਹੈ। Next question, D R D O, Defence Research and Development of Organisation ਨੇ ਹਾਲ ਹੀ ਵਿੱਚ ਨਵੀਂ ਪੀੜ੍ਹੀ ਦੀ ਆਕਾਸ਼ ਮਿਜ਼ਾਈਲ ਦਾ ਸਫਲ ਪ੍ਰੀਖਣ ਕਿੱਥੇ ਕੀਤਾ? ਹਾਂਜੀ, very very important, D R D O D R D O ਯਾਨੀ ਕਿ Defence Research and Development of Organisation ਨੇ ਨਵੀਂ ਪੀੜ੍ਹੀ ਦੀ ਆਕਾਸ਼ ਮਿਜ਼ਾਈਲ ਦਾ ਸਫਲ ਪ੍ਰੀਖਣ ਉੜੀਸਾ ਦੇ ਵਿੱਚ ਕੀਤਾ। Option number A is the right answer. Odisha ਦੇ ਚਾਂਦੀਪੁਰ ਦੇ ਵਿੱਚ ਆ ਇੰਟੀਗ੍ਰੇਟਿਡ ਟੈਸਟਡ ਰੇਂਜ ਤੇ ਇੱਥੇ ਹੀ D R D O ਨੇ ਨਵੀਂ ਪੀੜ੍ਹੀ ਦੀ ਆਕਾਸ਼ ਮਿਜ਼ਾਈਲ ਦਾ ਸਫਲ ਪ੍ਰੀਖਣ ਕੀਤਾ। ਹੁਣ ਅਸੀਂ D R D O ਦੀ ਗੱਲ ਕੀਤੀ ਆ, ਇਸ ਦੀ ਸਥਾਪਨਾ ਕਦੋਂ ਹੋਈ? ਉੱਨੀ ਸੌ ਅਠਵੰਜਾ ਦੇ ਵਿੱਚ। ਇਸ ਦਾ ਹੈੱਡਕੁਆਰਟਰ ਆ ਨਵੀਂ ਦਿੱਲੀ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਸਮੀਰ ਬੀ ਕਾਮਤ। ਤੇ ਇਸ ਦਾ ਉਦਘਾਟਨ, ਆਕਾਸ਼ ਮਿਜ਼ਾਈਲ ਦਾ ਉਦਘਾਟਨ ਉੜੀਸਾ ਦੇ ਵਿੱਚ ਕੀਤਾ ਗਿਆ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੜੀਸਾ। ਉੜੀਸਾ ਦੀ ਕੈਪੀਟਲ ਆ ਭੁਵਨੇਸ਼ਵਰ, ਚੀਫ ਮਿਨਿਸਟਰ ਆ ਨਵੀਨ ਪਟਨਾਇਕ, ਗਵਰਨਰ ਆ ਗਣੇਸ਼ੀ ਲਾਲ। ਉੜੀਸਾ ਦਿਵਸ ਹਰੇਕ ਸਾਲ ਇੱਕ ਅਪ੍ਰੈਲ ਨੂੰ ਮਨਾਇਆ ਜਾਂਦਾ। ਉੜੀਸਾ ਦੇ ਵਿੱਚ ਨੰਦਨਕਾਨਨ ਨੈਸ਼ਨਲ ਪਾਰਕ ਆ, ਸਿੰਪਲੀਪਾਲ ਨੈਸ਼ਨਲ ਪਾਰਕ ਆ, ਭੀਤਰਕਨਿਕਾ ਨੈਸ਼ਨਲ ਪਾਰਕ ਆ, ਚਿਲਕਾ ਸੈਂਚੁਰੀ ਆ। ਉੜੀਸਾ ਦੇ ਵਿੱਚ ਚਿਲਕਾ ਝੀਲ ਆ, ਇਹ ਭਾਰਤ ਦੀ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਆ। ਉੜੀਸਾ ਦੇ ਵਿੱਚ ਰੁਸੀਕੁਲਿਆ ਬੀਚ ਆ, ਗੋਲਡਨ ਬੀਚ ਆ। ਇਸ ਤੋਂ ਇਲਾਵਾ ਉੜੀਸਾ ਦੀ ਰੈੱਡ ਆਂਟ ਚਟਨੀ ਨੂੰ ਜੀ ਆਈ ਟੈਗ ਮਿਲਿਆ। ਉੜੀਸਾ ਦੀ ਮਨੀਸ਼ਾ ਪਾਡੀ ਭਾਰਤ ਦੀ ਪਹਿਲੀ ਮਹਿਲਾ ਸਹਾਇਕ ਡੀ ਕੈਂਪ ਬਣੀ। ਏਸ਼ੀਆ ਦੇ ਸਭ ਤੋਂ ਵੱਡੇ ਓਪਨ ਏਅਰ ਸਾਲਾਨਾ ਵਪਾਰ ਮੇਲੇ ਬਾਲੀ ਯਾਤਰਾ ਦਾ ਉਦਘਾਟਨ ਕਟਕ ਦੇ ਵਿੱਚ ਹੋਇਆ। ਉੜੀਸਾ ਦੇ ਕੇਂਦਰਪਾੜਾ ਰਸਬਲੀ ਨੂੰ ਜੀ ਆਈ ਟੈਗ ਮਿਲਿਆ। ਉੜੀਸਾ ਵਿਧਾਨ ਸਭਾ ਨੇ ਭੂਮੀ ਗ੍ਰਹਿਣ ਬਿੱਲ ਪਾਸ ਕੀਤਾ। ਨੈਕਸਟ ਕੁਐਸਚਨ ਆ, ਕਿਸ ਦੇਸ਼ ਨੇ ਹਾਲ ਹੀ ਵਿੱਚ ਇੱਕ ਨਵਾਂ ਸੈਟੇਲਾਈਟ ਜਿਸ ਦਾ ਨਾਮ ਆ ਆਇਨਸਟਾਈਨ ਪ੍ਰੋਬ ਲਾਂਚ ਕੀਤਾ? ਵੈਰੀ ਇੰਪੋਰਟੈਂਟ। ਇੱਕ ਨਵਾਂ ਸੈਟੇਲਾਈਟ ਲਾਂਚ ਕੀਤਾ ਗਿਆ ਜਿਹੜਾ ਕਿ ਪਰਮਾਣੂ ਨਾਲ ਸੰਬੰਧਿਤ ਘਟਨਾਵਾਂ ਦੀ ਦਾ ਅਧਿਐਨ ਕਰੇਗਾ ਤੇ ਇਹ ਸੈਟੇਲਾਈਟ ਦਾ ਨਾਮ ਆ ਆਇਨਸਟਾਈਨ ਪ੍ਰੋਬ। ਇਹ ਲਾਂਚ ਕੀਤਾ ਵਾ ਚਾਈਨਾ ਨੇ। Option number C is the right answer, ਚੀਨ। ਹੁਣ ਇਹ ਚੀਨ ਨੇ ਲਾਂਚ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚੀਨ। ਚੀਨ ਦੀ ਕੈਪੀਟਲ ਆ ਬੀਜਿੰਗ। ਕਰੰਸੀ ਆ, ਜਲਦੀ ਨਾਲ ਸਟੂਡੈਂਟ ਕਮੈਂਟ ਬਾਕਸ ਦੇ ਵਿੱਚ ਲਿਖੋ ਕਰੰਸੀ ਚਾਈਨਾ ਦੀ। ਹਾਂਜੀ, ਚਾਈਨਾ ਦੀ ਕਰੰਸੀ ਆ ਰੇਨਮਿਨਬੀ, ਠੀਕ ਹੈ। ਕੈਪੀਟਲ ਬੀਜਿੰਗ ਆ, ਕਰੰਸੀ ਰੇਨਮਿਨਬੀ ਆ, ਪ੍ਰੈਜ਼ੀਡੈਂਟ ਜੀ ਜੀ ਜਿਨਪਿੰਗ ਆ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਦੇ ਨਾਲ ਲੱਗਦੀ ਹੈ, ਚੌਦਾਂ ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਆ। ਵਰਲਡ ਗੋਲਡ ਕੌਂਸਲਿੰਗ ਦੀ ਰਿਪੋਰਟ ਦੇ ਅਨੁਸਾਰ ਚੀਨ ਵਿਸ਼ਵ ਪੱਧਰ ਤੇ ਸੋਨੇ ਦੀ ਰਿਸਾਈਕਲਿੰਗ ਦੇ ਵਿੱਚ ਟੌਪ ਤੇ ਆ। ਚੀਨ ਨੇ ਕੋਵਿਡ ਵਿਰੋਧ ਪਹਿਲੀ ਇਨਹੇਲੇਬਲ ਵੈਕਸੀਨ ਲਾਂਚ ਕੀਤੀ। ਮੱਛੀ ਦੇ ਉਤਪਾਦਨ ਵਿੱਚ ਚੀਨ ਟੌਪ ਤੇ ਆ। ਈ ਕਚਰੇ ਦਾ ਸਭ ਤੋਂ ਵੱਡਾ ਉਪਭੋਗਤਾ ਚੀਨ ਆ। ਚੀਨ ਦੀ ਸਪੇਸ ਏਜੰਸੀ ਦਾ ਨਾਮ ਆ ਸੀ ਐਨ ਐਸ ਏ, ਯਾਨੀ ਕਿ ਚਾਈਨੀਜ਼ ਨੈਸ਼ਨਲ ਸਪੇਸ ਐਡਮਿਨਿਸਟ੍ਰੇਸ਼ਨ। ਚੀਨ ਨੇ ਡੋਂਗ ਯੂਨ ਨੂੰ ਆਪਣਾ ਨਵਾਂ ਰੱਖਿਆ ਮੰਤਰੀ ਨਿਯੁਕਤ ਕੀਤਾ। ਚੀਨ ਨੇ ਮਿਸਰ ਦੇ ਸਹਿਯੋਗ ਨਾਲ ਇਜਿਪਟ ਸੈਟ ਟੂ ਉਪਗ੍ਰਹਿ ਲਾਂਚ ਕੀਤਾ। ਚੀਨ ਨੇ ਦੁਨੀਆ ਦਾ ਸਭ ਤੋਂ ਪਹਿਲਾ ਚੌਥੀ ਪੀੜ੍ਹੀ ਦਾ ਪਰਮਾਣੂ ਰਿਐਕਟਰ ਸ਼ੁਰੂ ਕੀਤਾ, ਜਿਹੜਾ ਕਿ ਪੂਰਾ ਹੋ ਗਿਆ, ਜਿਹੜਾ ਕੁਐਸਚਨ ਮੈਂ ਤੁਹਾਨੂੰ ਅੱਜ ਕਰਵਾਇਆ ਉਸ ਨਾਲ ਰਿਲੇਟਡ ਆ। ਚੀਨ ਨੇ ਦੁਨੀਆ ਦੇ ਸਭ ਤੋਂ ਤੇਜ਼ ਇੰਟਰਨੈਟ ਦਾ ਸਭ ਤੋਂ ਤੇਜ਼ ਇੰਟਰਨੈਟ ਲਾਂਚ ਕੀਤਾ। ਫਿਲੀਪੀਨਜ਼ ਨੇ ਚੀਨ ਦੀ ਬੈਲਟ ਐਂਡ ਰੋਡ ਇਨੀਸ਼ੀਏਟਿਵ ਤੋਂ ਪਿੱਛੇ ਹਟਣ ਦਾ ਐਲਾਨ ਕੀਤਾ। ਨੈਕਸਟ ਕੁਐਸਚਨ, ਰਾਸ਼ਟਰੀ ਯੁਵਾ ਦਿਵਸ ਕਦੋਂ ਮਨਾਇਆ ਗਿਆ? ਇਸ ਬਾਰੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ। ਰਾਸ਼ਟਰੀ ਯੁਵਾ ਦਿਵਸ ਇਹ ਸਵਾਮੀ ਵਿਵੇਕਾਨੰਦ ਜੀ ਦੇ ਜਨਮ ਦਿਨ ਨੂੰ ਰਾਸ਼ਟਰੀ ਯੁਵਾ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ, ਠੀਕ ਹੈ। ਤੇ ਸਵਾਮੀ ਵਿਵੇਕਾਨੰਦ ਦਾ ਜਨਮ ਬਾਰਾਂ ਜਨਵਰੀ ਅਠਾਰਾਂ ਸੌ ਤਰੇਹਠ ਨੂੰ ਕੋਲਕਾਤਾ ਦੇ ਵਿੱਚ ਹੋਇਆ ਸੀ। ਇਸ ਕਰਕੇ ਬਾਰਾਂ ਜਨਵਰੀ ਨੂੰ ਰਾਸ਼ਟਰੀ ਯੁਵਾ ਦਿਵਸ ਮਨਾਇਆ ਜਾਂਦਾ ਤੇ ਇਸ ਦੀ ਸ਼ੁਰੂਆਤ ਉੱਨੀ ਸੌ ਪਚਾਸੀ ਤੋਂ ਹੋਈ ਸੀ, ਇਹ ਡੇ ਮਨਾਉਣ ਦੀ ਸ਼ੁਰੂਆਤ, ਠੀਕ ਹੈ, ਉੱਨੀ ਸੌ ਪਚਾਸੀ ਤੋਂ। ਹੁਣ ਜਨਵਰੀ ਦੇ ਇੰਪੋਰਟੈਂਟ ਡੇ ਦੀ ਗੱਲ ਕੀਤੀ ਆ, ਇੱਥੇ ਆਪਸ਼ਨ ਬੀ ਰਾਈਟ ਆ। ਤਾਂ ਇੱਕ ਜਨਵਰੀ ਨੂੰ ਡੀ ਆਰ ਡੀ ਓ ਦਾ ਛਿਆਹਠਵਾਂ ਸਥਾਪਨਾ ਦਿਵਸ ਮਨਾਇਆ ਗਿਆ। ਤਿੰਨ ਜਨਵਰੀ ਨੂੰ ਅੰਤਰਰਾਸ਼ਟਰੀ ਦਿਮਾਗ ਸਰੀਰ ਤੰਦਰੁਸਤੀ ਦਿਵਸ ਮਨਾਇਆ ਗਿਆ। ਚਾਰ ਜਨਵਰੀ ਨੂੰ ਵਿਸ਼ਵ ਬ੍ਰੇਲ ਦਿਵਸ ਮਨਾਇਆ ਗਿਆ।
ਪੰਜ ਜਨਵਰੀ ਨੂੰ ਰਾਸ਼ਟਰੀ ਪੰਛੀ ਦਿਵਸ ਮਨਾਇਆ ਗਿਆ। ਛੇ ਜਨਵਰੀ ਨੂੰ ਵਿਸ਼ਵ ਅਨਾਥ ਯੁੱਧ ਦਿਵਸ ਮਨਾਇਆ ਗਿਆ। ਸੱਤ ਜਨਵਰੀ ਨੂੰ ਮਹਾਯਾਨ ਨਵਾਂ ਸਾਲ ਦਿਵਸ ਮਨਾਇਆ ਗਿਆ। ਅੱਠ ਜਨਵਰੀ ਨੂੰ ਧਰਤੀ ਰੋਟੇਸ਼ਨ ਦਿਵਸ ਮਨਾਇਆ ਗਿਆ। ਨੌਂ ਜਨਵਰੀ ਨੂੰ ਪ੍ਰਵਾਸੀ ਭਾਰਤੀ ਦਿਵਸ ਮਨਾਇਆ ਗਿਆ। ਦਸ ਜਨਵਰੀ ਨੂੰ ਵਿਸ਼ਵ ਹਿੰਦੀ ਦਿਵਸ ਮਨਾਇਆ ਗਿਆ। ਗਿਆਰਾਂ ਜਨਵਰੀ ਨੂੰ ਰਾਸ਼ਟਰੀ ਮਨੁੱਖੀ ਤਸਕਰੀ ਜਾਗਰੂਕਤਾ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਸਭ ਤੋਂ ਲੰਬੀ ਸੂਰਜੀ ਰੋਸ਼ਨੀ ਲਾਈਨ ਦੀ ਸਥਾਪਨਾ ਦਾ ਵਿਸ਼ਵ ਰਿਕਾਰਡ ਹਾਲ ਹੀ ਵਿੱਚ ਕਿੱਥੇ ਬਣਾਇਆ ਗਿਆ? ਹਾਂਜੀ, ਸਭ ਤੋਂ ਲੰਬੀ ਸੂਰਜੀ ਰੋਸ਼ਨੀ ਲਾਈਨ ਦੀ ਸਥਾਪਨਾ ਦਾ ਵਿਸ਼ਵ ਰਿਕਾਰਡ ਬਣਾਇਆ ਗਿਆ ਵਾ। ਇਹ ਰਿਕਾਰਡ ਬਣਿਆ ਅਯੋਧਿਆ ਦੇ ਵਿੱਚ। Option C is the right answer. Next question, ਹਾਲ ਹੀ ਵਿੱਚ ਹੁੰਡਈ ਮੋਟਰ ਇੰਡੀਆ ਅਤੇ ਆਈਆਈਟੀ ਮਦਰਾਸ ਕਿੱਥੇ ਹਾਈਡਰੋਜਨ ਇਨੋਵੇਸ਼ਨ ਵੈਲੀ ਸਥਾਪਿਤ ਕਰਨਗੇ? ਹੁੰਡਈ ਮੋਟਰ ਇੰਡੀਆ ਅਤੇ ਆਈਆਈਟੀ ਮਦਰਾਸ ਹਾਈਡਰੋਜਨ ਇਨੋਵੇਸ਼ਨ ਵੈਲੀ ਸਥਾਪਿਤ ਕਰਨਗੇ ਤਮਿਲਨਾਡੂ ਦੇ ਵਿੱਚ। Option B is the right answer. ਹੁਣ ਤਮਿਲਨਾਡੂ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ। ਤਮਿਲਨਾਡੂ ਦੀ ਕੈਪੀਟਲ ਆ, ਹਾਂਜੀ, ਤਮਿਲਨਾਡੂ ਦੀ ਕੈਪੀਟਲ ਕੀ ਹੈ? ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ ਜਿਹੜੇ ਸਟੂਡੈਂਟਸ ਨੂੰ ਪਤਾ। ਚੇਨਈ। ਇੱਥੋਂ ਦੇ chief minister M K Stalin, governor R N Ravi. Tamil Nadu ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ, ਸੱਤੇਮੰਗਲਮ ਟਾਈਗਰ ਰਿਜ਼ਰਵ ਆ। ਇਸ ਨੂੰ ਟੀ ਐਕਸ ਟੂ ਦਾ ਪੁਰਸਕਾਰ ਮਿਲਿਆ ਕਿਉਂਕਿ ਇੱਥੇ ਬਾਘਾਂ ਦੀ ਆਬਾਦੀ ਦੁੱਗਣੀ ਹੋ ਗਈ ਆ। ਤਮਿਲਨਾਡੂ ਦੇ ਵਿੱਚ ਉਲਟੀ ਝੀਲ ਆ, ਸਿੰਗਾਨਲੂਰ ਝੀਲ ਆ, ਅੰਬਤੂਰ ਝੀਲ ਆ, ਰੈੱਡ ਹਿਲਸ ਝੀਲ ਆ, ਕੁੜੇਕਨਾਲ ਝੀਲ ਆ, ਬੀਰਨਮ ਝੀਲ ਆ, ਸੋਲਾਬਰਮ ਝੀਲ ਆ, ਕੋਲਾਬਈ ਝੀਲ ਆ, ਪੋਲਿਕਟ ਝੀਲ ਆ, ਕਾਲੀ ਬੈਲੀ ਝੀਲ ਆ, ਚੈਂਬਰਮਮਕਮ ਝੀਲ ਆ। ਟਾਟਾ ਪਾਵਰ ਨੇ ਤਮਿਲਨਾਡੂ ਵਿੱਚ ਸੱਤ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਦਾ ਐਲਾਨ ਕੀਤਾ। ਭਾਰਤ ਦਾ ਪਹਿਲਾ ਤਿਲਪੀਆ ਪਾਰਵੋਵਾਇਰਸ ਤਮਿਲਨਾਡੂ ਦੇ ਵਿੱਚ ਪਾਇਆ ਗਿਆ। Street Child Cricket World Cup Chennai ਵਿੱਚ ਹੋਵੇਗਾ। ਤਮਿਲਨਾਡੂ ਦੇ ਸਲੈਮ ਸਾਗੋ ਨੂੰ ਜੀ I tag ਮਿਲਿਆ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਸਕੂਲਾਂ ਲਈ ਵਿਸਤ੍ਰਿਤ ਨਾਸ਼ਤਾ ਯੋਜਨਾ ਸ਼ੁਰੂ ਕੀਤੀ। ਤਮਿਲਨਾਡੂ ਸਰਕਾਰ ਇੰਡੀਆ ਸੈਂਟਰ ਫਾਰ ਐਡਵਾਂਸ ਨੂੰ ਮੈਨੂਫੈਕਚਰਿੰਗ ਸਥਾਪਿਤ ਕਰਨ ਦੀ ਯੋਜਨਾ ਬਣਾ ਰਹੀ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦੱਖਣੀ ਕੋਰੀਆ ਦੀ ਕੰਪਨੀ ਸਿਮਟੈਕ ਕਿਸ ਰਾਜ ਵਿੱਚ ਸੈਮੀ ਕੰਡਕਟਰ ਪਲਾਂਟ ਸਥਾਪਿਤ ਕਰੇਗੀ? ਹਾਂਜੀ, ਦੱਖਣੀ ਕੋਰੀਆ ਦੀ ਕੰਪਨੀ ਹੈ ਜਿਸ ਦਾ ਨਾਮ ਆ ਸਿਮਟੈਕ ਤੇ ਇਹ ਗੁਜਰਾਤ ਦੇ ਵਿੱਚ ਆਪਣਾ ਸੈਮੀ ਕੰਡਕਟਰ ਪਲਾਂਟ ਸਥਾਪਿਤ ਕਰੇਗੀ। Option C is the right answer, Gujarat. ਹੁਣ ਗੁਜਰਾਤ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀ ਨਗਰ। ਇੱਥੋਂ ਦੇ ਚੀਫ ਮਿਨਿਸਟਰ ਆ ਭੁਪਿੰਦਰਾ ਪਟੇਲ, ਗਵਰਨਰ ਆਚਾਰਿਆ ਦੇਵਰਤ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਸੰਦਾ ਨੈਸ਼ਨਲ ਪਾਰਕ ਆ, ਬਲੈਕ ਬਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੀ ਪ੍ਰਸਿੱਧ ਰੱਖ ਨਲ ਸਰੋਵਰ ਗੁਜਰਾਤ ਦੇ ਵਿੱਚ ਆ। ਗੁਜਰਾਤ ਨੇ ਦੋ ਹਜ਼ਾਰ ਛੱਬੀ ਸਤਾਈ ਤੱਕ ਪੰਜ ਸੌ ਬਿਲੀਅਨ ਡਾਲਰ ਦੀ ਅਰਥ ਵਿਵਸਥਾ ਬਣਨ ਦਾ ਟੀਚਾ ਰੱਖਿਆ।
National Hydro Electrical Power Corporation Gujarat ਵਿੱਚ ਕੁੱਪਾ ਹਾਈਡਰੋ ਸਟੋਰੇਜ ਪ੍ਰੋਜੈਕਟ ਦਾ ਨਿਰਮਾਣ ਕਰੇਗੀ। ਗੁਜਰਾਤ ਨੇ ਇੱਕੋ ਸਮੇਂ ਇੱਕ ਸੌ ਅੱਠ ਸਥਾਨਾਂ ਤੇ ਪੰਜ ਸੂਰਜ ਨਮਸਕਾਰ ਦਾ ਗਿਨੀਜ਼ ਵਰਲਡ ਰਿਕਾਰਡ ਬਣਾਇਆ। ਗੁਜਰਾਤ ਭਾਰਤ ਦੀ ਪੈਟਰੋ ਰਾਜਧਾਨੀ ਵਜੋਂ ਉੱਭਰਿਆ। ਨੈਕਸਟ ਕੁਐਸਚਨ, ਕਿਹੜੀਆਂ ਯੂ ਪੀ ਆਈ ਐਪਾਂ ਨੂੰ ਹਾਲ ਹੀ ਵਿੱਚ ਚਾਲੂ ਕੀਤਾ ਗਿਆ ਹੈ ਤੇ ਰੀਅਲ ਟਾਈਮ ਰਿਮਿਟੈਂਸ ਲਈ ਕਿਹੜਾ ਮੁੱਖ ਕੇਂਦਰ ਹੈ? ਸਭ ਤੋਂ ਪਹਿਲਾਂ ਤਾਂ ਯੂ ਪੀ ਆਈ ਐਪਾਂ ਨੂੰ ਹਾਲ ਹੀ ਵਿੱਚ ਚਾਲੂ ਕੀਤਾ ਗਿਆ। ਕਿਹੜੀਆਂ ਐਪਾਂ ਨੂੰ ਚਾਲੂ ਕੀਤਾ ਗਿਆ ਵਾ, ਇਹਦਾ ਮਤਲਬ ਕੀ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਐਂਡ ਰੀਅਲ ਟਾਈਮ ਰਿਮਿਟੈਂਸ ਲਈ ਕਿਹੜਾ ਮੁੱਖ ਕੇਂਦਰ ਬਣਿਆ? ਰੀਅਲ ਟਾਈਮ ਰਿਮਿਟੈਂਸ ਲਈ ਮੁੱਖ ਕੇਂਦਰ ਬਣਿਆ, ਯੂ ਪੀ ਆਈ ਦੀ ਹੀ ਗੱਲ ਹੋ ਰਹੀ ਹੈ, ਯੂ ਪੀ ਆਈ ਦੇ ਨਾਲ ਰਿਲੇਟਡ ਆ, Singapore. Option B is the right answer. ਇਹਦਾ ਮਤਲਬ ਕੀ ਹੈ ਕਿ ਯੂ ਪੀ ਆਈ ਦੇ ਥਰੂ ਪਹਿਲਾਂ ਦੇਖੋ ਸਿੱਧੀ ਪੇਮੈਂਟ ਨਹੀਂ ਹੁੰਦੀ ਸੀ। ਉਧਰੋਂ ਜੇਕਰ ਕਿਸੇ ਬੰਦੇ ਨੇ ਤੁਹਾਨੂੰ ਪੈਸੇ ਪਾਉਣੇ ਆ ਤਾਂ ਪਹਿਲਾਂ ਕਨਵਰਟ ਕਰਕੇ ਪਾਉਣੇ ਪੈਂਦੇ ਸੀ, ਠੀਕ ਹੈ। ਹੁਣ ਉਹ ਯੂ ਪੀ ਆਈ ਦੇ ਥਰੂ ਸਿੰਗਾਪੁਰ ਦੇ ਡਾਲਰ ਹੀ ਤੁਹਾਨੂੰ ਪਾ ਸਕਦਾ। ਮੰਨ ਲਓ ਉਹਨੇ ਪੰਜ ਸੌ ਡਾਲਰ ਪਾਇਆ ਤਾਂ ਇੰਡੀਅਨ ਕਰੰਸੀ ਦੇ ਵਿੱਚ ਆਪਣੇ ਆਪ ਚੇਂਜ ਹੋ ਜਾਵੇਗਾ, ਤੁਹਾਡੇ ਅਕਾਊਂਟ 'ਚ ਆਉਂਦਾ, ਠੀਕ ਹੈ। ਤੇ ਯੂ ਪੀ ਆਈ ਦੇ ਥਰੂ ਹੋਇਆ। ਤੇ ਕਿਹੜੀਆਂ-ਕਿਹੜੀਆਂ ਬੈਂਕਾਂ ਦੇ ਵਿੱਚ ਕੀਤਾ ਗਿਆ? S B I the U P I ਕੀਤਾ ਗਿਆ ਵਾ, ਐਕਸੈਸ ਬੈਂਕ ਦਾ ਕੀਤਾ ਗਿਆ, ਆਈ ਸੀ ਆਈ ਬੈਂਕ ਦਾ ਕੀਤਾ ਗਿਆ। ਇਸ ਤੋਂ ਇਲਾਵਾ ਐਪ ਦੀ ਗੱਲ ਕਰੀਏ ਤਾਂ ਫੋਨਪੇ ਤੇ ਪੇਟੀਐਮ ਦੇ ਵਿੱਚ ਚਾਲੂ ਕੀਤਾ ਗਿਆ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, ਸਿੰਗਾਪੁਰ। ਹੁਣ ਸਿੰਗਾਪੁਰ ਦੀ ਗੱਲ ਕਰ ਰਹੇ ਹਾਂ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸਿੰਗਾਪੁਰ। ਸਿੰਗਾਪੁਰ ਦੀ ਕੈਪੀਟਲ ਹੈ ਸਿੰਗਾਪੁਰ ਸਿਟੀ, ਕਰੰਸੀ ਹੈ ਸਿੰਗਾਪੁਰੀਅਨ ਡਾਲਰ ਤੇ ਪ੍ਰੈਜ਼ੀਡੈਂਟ ਆ ਲੀ ਸ਼ੀਏ ਲੂੰਗ। ਸਿੰਗਾਪੁਰ ਦੇ ਚਾਂਗੀ ਹਵਾਈ ਅੱਡੇ ਨੂੰ ਦੁਨੀਆ ਦੇ ਸਰਵੋਤਮ ਹਵਾਈ ਅੱਡੇ ਦਾ ਖਿਤਾਬ ਮਿਲਿਆ। ਭਾਰਤੀ ਮੂਲ ਦੇ ਥਰਮਨ ਸ਼ਨਮੁਗਰਤਮ ਮੁਰਤਨਮ ਸਿੰਗਾਪੁਰ ਦੇ ਰਾਸ਼ਟਰਪਤੀ ਦੀ ਚੋਣ ਲਈ ਕੁਆਲੀਫਾਈ ਹੋਏ। ਯੂਪੀਆਈ ਨੇ ਸਿੰਗਾਪੁਰ ਦੇ ਸਹਿਯੋਗ ਨਾਲ ਕ੍ਰਾਸ ਬਾਰਡਰ ਕਨੈਕਟੀਵਿਟੀ ਸ਼ੁਰੂ ਕੀਤੀ। ਨੈਕਸਟ ਕੁਐਸਚਨ ਆ, ਕਿਸ ਨੇ ਹਾਲ ਹੀ ਵਿੱਚ ਮੋਦੀ ਐਨਰਜਿੰਗ ਦੇ ਏ ਗ੍ਰੀਨ ਫਿਊਚਰ ਨਾਮ ਦੀ ਕਿਤਾਬ ਰਿਲੀਜ਼ ਕੀਤੀ? ਹਾਂਜੀ, ਮੋਦੀ ਐਨਰਜਿੰਗ ਏ ਗ੍ਰੀਨ ਫਿਊਚਰ ਨਾਮ ਦੀ ਕਿਤਾਬ ਜਾਰੀ ਕੀਤੀ ਆ। ਇਹ ਕਿਸ ਨੇ ਕੀਤੀ ਆ? ਇਹ ਕਿਤਾਬ ਜਾਰੀ ਕੀਤੀ ਆ ਜੀ ਭੁਪਿੰਦਰ ਯਾਦਵ ਨੇ, ਕੇਂਦਰੀ ਮੰਤਰੀ ਭੁਪਿੰਦਰ ਯਾਦਵ ਨੇ। Option A is the right answer. Modi Energizing a Green Future ਨਾਮ ਦੀ ਕਿਤਾਬ ਆ। ਹੁਣ ਇੱਕ ਬੁੱਕ ਦੀ ਗੱਲ ਆ ਤਾਂ ਟਵਿੰਕਲ ਖੰਨਾ ਨੇ ਆਪਣੀ ਨਵੀਂ ਕਿਤਾਬ welcome to paradise launch ਕੀਤੀ। ਰਾਕੇਸ਼ ਪਾਠਕ ਦੁਆਰਾ ਲਿਖੀ ਪੁਸਤਕ ਸਿੰਧੀਆ ਐਂਡ ਅਠਾਰਾਂ ਸੌ ਸਤਵੰਜਾ ਰਿਲੀਜ਼ ਕੀਤੀ ਗਈ। ਮਨੋਜ ਸਿਨਹਾ ਨੇ Barian on Wheels: Wheelchair to Padma Shri ਪੁਸਤਕ ਰਿਲੀਜ਼ ਕੀਤੀ। ਅਸ਼ੋਕ ਟੰਡਨ ਦੁਆਰਾ ਲਿਖੀ ਪੁਸਤਕ ਰਿਵਰਸ ਸਵਿੰਗ ਲਾਂਚ ਕੀਤੀ ਗਈ। ਨੈਕਸਟ ਕੁਐਸਚਨ, ਹਾਲ ਹੀ ਵਿੱਚ G R S C ਯਾਨੀ ਕਿ Garden Reach Ship Builders and Engineers ਨੇ ਕਿਸ ਰਾਜ ਦੀ ਪਹਿਲੀ ਅਗਲੀ ਪੀੜ੍ਹੀ ਦੀ ਇਲੈਕਟ੍ਰਿਕ ਫੇਰੀ ਦਾ ਉਦਘਾਟਨ ਕੀਤਾ?
ਤਾਂ ਇਹ ਕੀਤਾ ਗਿਆ ਜੀ ਪੱਛਮੀ ਬੰਗਾਲ ਦੇ। Option C is the right answer, ਪੱਛਮੀ ਬੰਗਾਲ। ਹੁਣ ਇੱਥੇ ਪੱਛਮੀ ਬੰਗਾਲ ਦੀ ਗੱਲ ਹੋ ਰਹੀ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੱਛਮੀ ਬੰਗਾਲ। ਪੱਛਮੀ ਬੰਗਾਲ ਦੀ ਕੈਪੀਟਲ ਕੀ ਆ? ਕੋਲਕਾਤਾ। ਚੀਫ ਮਿਨਿਸਟਰ ਮਮਤਾ ਬੈਨਰਜੀ, ਗਵਰਨਰ ਆ ਡਾਕਟਰ ਸੀ ਵੀ ਆਨੰਦ ਬੋਸ। ਪੱਛਮੀ ਬੰਗਾਲ ਵਿੱਚ ਬਕਸਾ ਨੈਸ਼ਨਲ ਪਾਰਕ ਆ, ਨਿਓਰਾ ਵੈਲੀ ਨੈਸ਼ਨਲ ਪਾਰਕ ਆ, ਸਿੰਗਲੀਲਾ ਨੈਸ਼ਨਲ ਪਾਰਕ ਆ, ਸੁੰਦਰਬਨ ਨੈਸ਼ਨਲ ਪਾਰਕ ਆ, ਜਲਦਾਪਾਰਾ ਨੈਸ਼ਨਲ ਪਾਰਕ ਆ, ਗੋਰੂਮਾਰਾ ਨੈਸ਼ਨਲ ਪਾਰਕ ਆ, ਬਕਸਾ ਟਾਈਗਰ ਰਿਜ਼ਰਵ ਆ। ਪਰਸਨ ਭਾਰਤ ਦੇ ਪੱਛਮੀ ਬੰਗਾਲ ਵਿੱਚ ਸਭ ਤੋਂ ਵੱਧ ਹੁੰਦੀ ਆ। ਪੱਛਮੀ ਬੰਗਾਲ ਨੇ ਪੋਇਲਾ ਵਿਸਾਖ ਨੂੰ ਆਪਣਾ ਰਾਜ ਦਿਵਸ ਅਤੇ ਬੰਗਲਾਰ ਮਾਟੀ ਬੰਗਲਾਰ ਜਲ ਨੂੰ ਇਸ ਦੇ ਰਾਜ ਗੀਤ ਵਜੋਂ ਘੋਸ਼ਿਤ ਕੀਤਾ। ਪੱਛਮੀ ਬੰਗਾਲ ਦੇ ਸੁੰਦਰਬਨ ਸ਼ਹਿਦ, ਜਲਦਾਪਾਈ ਜਲਪਾਈਗੁੜੀ ਜ਼ਿਲ੍ਹੇ ਦਾ ਇੱਕ ਕਾਲਾ ਨੂਨੀਆ ਚਾਵਲ ਆ ਅਤੇ ਕਦਿਆਲ ਸਾੜੀਆਂ, ਇਹਨਾਂ ਨੂੰ ਜੀ I tag ਮਿਲਿਆ। ਗਿਆਰ੍ਹਵਾਂ ਬੰਗਲਾਦੇਸ਼ ਪੁਸਤਕ ਮੇਲਾ ਕੋਲਕਾਤਾ ਵਿੱਚ ਆਯੋਜਿਤ ਕੀਤਾ ਗਿਆ। ਸੌਰਵ ਗਾਂਗੁਲੀ ਪੱਛਮੀ ਬੰਗਾਲ ਦੇ ਬ੍ਰਾਂਡ ਐਂਬੈਸਡਰ ਬਣੇ। ਨੈਕਸਟ ਕੁਐਸਚਨ ਆ, ਖੰਡ ਉਦਯੋਗ ਵਿੱਚ ਹਾਲ ਹੀ ਵਿੱਚ ਸਰਵੋਤਮ ਵਾਤਾਵਰਣ ਅਧਿਕਾਰੀ ਅਵਾਰਡ ਜਿੱਤਣ ਵਾਲੀ ਪਹਿਲੀ ਔਰਤ ਕੌਣ ਬਣੀ? ਖੰਡ ਉਦਯੋਗ ਵਿੱਚ ਸਰਵੋਤਮ ਵਾਤਾਵਰਣ ਅਧਿਕਾਰੀ ਅਵਾਰਡ ਜਿੱਤਣ ਵਾਲੀ ਪਹਿਲੀ ਔਰਤ ਬਣੀ ਆ ਦੀਪਾ ਭੰਡਾਰੇ। Option A is the right answer, very important. ਹੁਣ ਇੱਕ ਅਵਾਰਡ ਦੀ ਗੱਲ ਕੀਤੀ ਆ, ਤਾਂ ਮਸ਼ਹੂਰ ਬੰਗਾਲੀ ਲੇਖਕ ਸ਼ੀਰਸ਼ੇਂਦੂ ਮੁਖੋਪਾਧਿਆਏ ਨੂੰ ਦੋ ਹਜ਼ਾਰ ਤੇਈ ਦਾ ਕੁਵੈਂਪੂ ਰਾਸ਼ਟਰੀ ਪੁਰਸਕਾਰ ਮਿਲਿਆ। ਬੀ ਆਰ ਕੰਬੋਜ ਨੂੰ ਐਮ ਐਸ ਸਵਾਮੀਨਾਥਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸਰੋ ਦੇ ਵੀ ਆਰ ਲਲਿਤਾਂਬਾ ਲਲਿਤਾਂਬਿਕਾ ਵਿਗਿਆਨੀ ਨੂੰ ਫਰਾਂਸ ਦੇ ਸੈਵਲੀਅਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਸ਼੍ਰੀ ਨਿਵਾਸ ਨਾਇਕ ਨੇ ਜੀ ਵੀਹ ਸੰਮੇਲਨ ਵਿੱਚ ਗਲੋਬਲ ਆਈਕਨ ਅਵਾਰਡ ਜਿੱਤਿਆ। ਨੈਕਸਟ ਕੁਐਸਚਨ ਹੈ, ਕਿਸ ਰਾਜ ਦੇ ਮੁੱਖ ਮੰਤਰੀ ਨੇ ਹਾਲ ਹੀ ਵਿੱਚ ਮਲਕਾਨਗਿਰੀ ਹਵਾਈ ਅੱਡੇ ਦਾ ਉਦਘਾਟਨ ਕੀਤਾ? ਹਾਂਜੀ, ਮਲਕਾਨਗਿਰੀ ਹਵਾਈ ਅੱਡੇ ਦਾ ਉਦਘਾਟਨ ਕਿਹੜੇ ਰਾਜ ਦੇ ਮੁੱਖ ਮੰਤਰੀ ਨੇ ਕੀਤਾ? ਇਹ ਕੀਤਾ ਜੀ ਉੜੀਸਾ ਦੇ ਮੁੱਖ ਮੰਤਰੀ ਨੇ। Option C is the right answer. ਇਸ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਉੜੀਸਾ ਨਾਲ related important fact. Next question ਆ, ਕਿਸ ਨੂੰ ਹਾਲ ਹੀ ਵਿੱਚ ਯੂਪੀਐਸਸੀ ਦਾ ਮੈਂਬਰ ਚੁਣਿਆ ਗਿਆ? ਯੂਪੀਐਸਸੀ ਦੇ ਮੈਂਬਰ ਚੁਣੇ ਗਏ ਆ ਸ਼ੀਲ ਵਰਧਨ ਸਿੰਘ ਨੂੰ। Option B is the right answer. ਦੇਖੋ, ਜਦੋਂ ਵੀ ਆਪਣੀ ਕਲਾਸ ਲੱਗਦੀ ਆ, ਮੈਨੂੰ ਇੱਕ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਜਿਵੇਂ ਮੇਰੀ ਜੋ ਅਕੈਡਮੀ ਆ ਜਾਂ ਸੈਂਟਰ ਆ, ਉਹ ਬਿਲਕੁਲ ਰੋਡ ਤੇ ਆ। ਜੇ ਅਸੀਂ ਆਪਣੇ ਹੋਮ ਦੀ ਗੱਲ ਕਰੀਏ ਤਾਂ ਮੇਰਾ ਘਰ ਵੀ ਬਿਲਕੁਲ ਰੋਡ ਤੇ ਹੀ ਆ। ਰੋਡ ਤੇ ਇੰਨੀ ਜ਼ਿਆਦਾ ਪ੍ਰੋਬਲਮ ਆ ਰਹੀ ਆ ਨਾ, ਮਤਲਬ ਜਦੋਂ ਵੀ ਕੁਛ ਲੰਘ ਰਿਹਾ ਵਾ, ਚਾਹੇ ਕੋਈ ਬਾਈਕ ਲੰਘ ਰਹੀ ਆ, ਚਾਹੇ ਕੋਈ ਟਰੈਕਟਰ ਲੰਘ ਰਿਹਾ ਵਾ। ਟਰੈਕਟਰ ਦੀ ਫਸਟ ਪੋਜੀਸ਼ਨ ਦੇ ਵਿੱਚ ਜਦੋਂ ਮੈਂ ਵੀਡੀਓ ਸਟਾਰਟ ਕੀਤੀ, ਪਹਿਲਾਂ ਟਰੈਕਟਰ ਲੰਘਿਆ ਤਾਂ ਟਰੈਕਟਰ ਦੀ ਇੰਨੀ ਜ਼ਿਆਦਾ ਆਵਾਜ਼ ਆ ਰਹੀ ਸੀਗੀ ਕਿ Song ਇੰਨੀ ਉੱਚੀ ਆਵਾਜ਼ ਦੇ ਵਿੱਚ ਲਗਾਏ ਹੋਏ ਸੀ। ਜੇਕਰ ਤੁਹਾਡੇ ਚੋਂ ਵੀ ਕੋਈ ਇਸ ਤਰ੍ਹਾਂ ਕਰਦਾ ਵਾ, ਤਾਂ ਮੈਂ ਇੱਕ ਰਿਕੁਐਸਟ ਕਰਦੀ ਹਾਂ ਕਿ ਆਸ-ਪਾਸ ਤੁਹਾਡੇ ਜਿੰਨੇ ਵੀ ਸਟੱਡੀ ਸੈਂਟਰ ਆ, ਦੇਖੋ ਹੁਣ ਮੈਂ ਕਲਾਸ ਬਣਾ ਰਹੀ ਸੀ, ਇੰਨੀ ਡਿਸਟਰਬੈਂਸ ਹੋ ਰਹੀ ਸੀ। ਹੁਣ ਤੱਕ ਮੈਂ ਕਿੰਨਾ ਬੋਲਿਆ, ਜਿੰਨੇ ਮਿੰਟ ਦੀ ਆਪਣੀ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ।
ਪਰ ਮੈਨੂੰ ਬੋਲਣ 'ਚ ਇੰਨੀ ਪ੍ਰੋਬਲਮ ਨਹੀਂ ਆਈ ਜਿੰਨੀ ਦਿੱਕਤ ਮੈਨੂੰ ਜਦੋਂ ਮੈਂ ਉੱਚੀ ਆਵਾਜ਼ 'ਚ ਬੋਲ ਰਹੀ ਸੀਗੀ, ਕਿਉਂਕਿ ਉਹ ਜਦੋਂ ਲੰਘ ਰਹੀ ਸੀ ਤਾਂ ਮੈਨੂੰ ਆਪਣੀ ਸਾਊਂਡ ਆ ਜਿਹੜੀ ਉੱਚੀ ਕਰਨੀ ਪੈਂਦੀ ਆ। ਉਸ ਦੇ ਨਾਲ ਇੱਕ ਤਾਂ ਕੀ ਆ, ਜਿਹੜੇ ਮੈਂ ਸ਼ਬਦਾਂ ਦਾ ਉਚਾਰਨ ਕਰਦੀ ਆ ਉਹ ਵੀ ਅੱਗੇ ਪਿੱਛੇ ਹੋ ਜਾਂਦੇ ਆ, ਕਿਉਂਕਿ ਜਦੋਂ ਵੀ ਕੋਲ ਦੀ ਕੁਛ ਬਹੁਤ ਤੇਜ਼ ਆਵਾਜ਼ ਦੇ ਵਿੱਚ ਲੰਘਦਾ ਵਾ ਤਾਂ ਮੈਨੂੰ ਆਵਾਜ਼ ਆਪਣੀ ਉੱਚੀ ਕਰਨੀ ਪੈਂਦੀ ਹੈ। ਇੱਕ ਤਰ੍ਹਾਂ ਨਾਲ ਮੈਂ ਹਫਲ ਜਾਂਦੀ ਹਾਂ, ਜਿਸ ਦੇ ਨਾਲ ਜਿਹੜੇ ਮੇਰੇ ਕਈ ਵਾਰੀ ਸ਼ਬਦ ਵੀ ਮੂੰਹ ਚੋਂ ਸਹੀ ਨਹੀਂ ਬੋਲੇ ਜਾਂਦੇ, ਇੰਨੀ ਜ਼ਿਆਦਾ ਪ੍ਰੋਬਲਮ ਆਉਂਦੀ ਆ। ਹੁਣ ਮੈਨੂੰ ਇਸ ਵੀਡੀਓ ਦੇ ਵਿੱਚ ਹੁਣ ਦੇਖੋ ਆਪਣੀ ਦਸ ਬਾਰਾਂ ਮਿੰਟ ਦੀ ਹੋਈ ਵੀਡੀਓ ਆ ਜਿਹੜੀ ਹੈਗੀ ਆ, ਜਾਂ ਡੇਲੀ ਕਰੰਟ ਅਫੇਅਰ ਦੀ ਵੀਡੀਓ ਆਪਣੀ ਇੰਨੀ ਕੀ ਹੁੰਦੀ ਆ, ਕਦੇ ਹੀ ਆ ਕਿ ਪੰਦਰਾਂ ਮਿੰਟ ਦੀ ਹੋ ਜੇ, ਤਾਂ ਇੰਨੀ ਜ਼ਿਆਦਾ ਆਵਾਜ਼ ਆ ਰਹੀ ਸੀ, ਇੰਨੀ ਜ਼ਿਆਦਾ ਆਵਾਜ਼ ਆ ਜਿਹੜੀ ਜਿਵੇਂ ਪਹਿਲਾਂ ਟਰੈਕਟਰ ਲੰਘਿਆ, ਫਿਰ ਉਸ ਤੋਂ ਬਾਅਦ ਬਾਈਕ ਲੰਘੀ, ਮੋਟਰ ਬੁਲੇਟ ਜਿਹਨੂੰ ਕਹਿ ਦਿੰਦੇ ਆ, ਹੁਣ ਇੰਨੀ ਜ਼ਿਆਦਾ ਆਵਾਜ਼, ਫਿਰ ਉਹ ਇੰਨੇ ਪਟਾਕੇ ਪਾਏ। ਮਤਲਬ ਬੰਦੇ ਨੂੰ ਇਹ ਤਾਂ ਸੋਚਣਾ ਚਾਹੀਦਾ ਕਿ ਆਸ-ਪਾਸ ਸਟੱਡੀ ਸੈਂਟਰ ਆ, ਚਲੋ ਕੋਈ ਕਲਾਸ ਲੱਗੀ ਹੋਣੀ ਆ, ਕਿੰਨੇ ਸਟੱਡੀ ਸੈਂਟਰ, ਆਈਲੈਟਸ ਸੈਂਟਰ ਆ, ਚਲੋ ਇੱਕ ਵਿੱਚ ਮੇਰੀ ਅਕੈਡਮੀ ਆ ਜਾਂਦੀ ਆ ਕਿ ਗੌਰਮੈਂਟ ਜੋਬ ਨਾਲ ਰਿਲੇਟਡ ਆ ਜਿਹੜੀ, ਪਰ ਇੰਨੀ ਜ਼ਿਆਦਾ ਆਵਾਜ਼ ਆਈ ਸੀ। ਜੇਕਰ ਤੁਹਾਡੇ 'ਚੋਂ ਕੋਈ ਇੱਦਾਂ ਕਰਦਾ, ਜੇਕਰ ਤੁਹਾਡੇ ਨੇੜੇ ਕੋਈ ਸਕੂਲ ਵੀ ਆ, ਤਾਂ ਪਲੀਜ਼ ਆਪਣੀ ਆਵਾ ਜਿਹੜੀ ਆਵਾਜ਼ ਆ, ਜੋ ਤੁਸੀਂ ਜੇ ਟਰੈਕਟਰ 'ਤੇ ਜਾਂਦੇ ਹੋ ਜਾਂ ਫਿਰ ਹੋ ਇੱਕ ਕਾਰ ਲੰਘੀ ਇੰਨੀ ਤੇਜ਼ ਹੋਰਨ ਮਾਰੀ ਜਾ ਰਿਹਾ ਪਾਗਲਾਂ ਵਾਂਗੂ, ਜਿਵੇਂ ਕੋਈ ਪਤਾ ਨਹੀਂ, ਬਸ ਮੈਂ ਕੀ ਬੋਲ ਦੂੰਗੀ ਅੱਜ ਤਾਂ ਇੰਨੇ ਗੁੱਸੇ ਦੇ ਵਿੱਚ ਤਾਂ, ਪਰ ਮੈਨੂੰ ਤੁਹਾਨੂੰ ਤੁਹਾਡੇ ਤੋਂ ਮੈਂ ਜ਼ਰੂਰ ਇਹ ਐਕਸੈਪਟ ਕਰਦੀ ਹਾਂ, ਤਾਂ ਪਲੀਜ਼ ਜਿੰਨਾ ਹੋ ਸਕੇ ਤੁਸੀਂ ਸਕੂਲਾਂ ਦੇ ਨੇੜੇ ਜਾ ਕੇ ਜਾਂ ਫਿਰ ਜੋ ਵੀ ਸਟੱਡੀ ਸੈਂਟਰ ਉਹਨਾਂ ਦੇ ਨੇੜੇ ਜਾ ਕੇ ਆਪਣੀ ਜਿਹੜੀ ਆਵਾਜ਼ ਆ ਉਹ ਜ਼ਰੂਰ ਡਾਊਨ ਰੱਖਿਆ ਕਰੋ, ਕੋਸ਼ਿਸ਼ ਕਰਿਆ ਕਰੋ ਹੋਰਨ ਨਾ ਮਾਰਨ ਦੀ। ਇਹ ਰਿਕੁਐਸਟ ਹੈ ਇੱਕ। ਤਾਂ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦੇਣਾ।